ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 15। ਸਾਰੇ ਪਿੰਡ ਵਿੱਚ ਸਰਪੰਚ ਵੱਲੋਂ ਗਿਆਨੀ ਨੂੰ ਛਡਾਉਣ ਵਾਲੀ ਗੱਲ ਦੀ ਚਰਚਾ ਛਿੜ ਪਈ। ਸਰਪੰਚ ਦੀ ਧੁੰਮ ਮਚ ਗਈ। ਸਾਰਾ ਪਿੰਡ ਹੈਰਾਨ ਸੀ। ਸਰਪੰਚਾ, ਸਾਰੀ ਉਮਰ 'ਚ ਤੂੰ ਆਹ ਭਲੇ ਦਾ ਕੰਮ ਕੀਤਾ, ਰੱਬ ਤੇਰਾ ਭਲਾ ਕਰੂ, ਸਰਪੰਚਣੀ ਨੇ ਸਰਪੰਚ ਨੂੰ ਚਾਹ ਦਿੰਦਿਆਂ ਕਿਹਾ। ਉਹ ਤੂੰ ਮੈਨੂੰ ਵਾਧੂ ਮਾਰੀ ਮਾਰੀ ਕਰੀ ਜਾਂਦੀ ਰਹਿੰਦੀ ਐ। ਮੈਂ ਭਗਵਾਨ ਨੇ ਲੋਕਾਂ ਵਾਂਗੂ ਬਾਹਲੀ ਕਦੇ ਹੱਲਾ ਹੱਲਾ ਨਹੀਂ ਕਰੀ। ਦੇਖਿਆ, ਲਿਆਂਦਾ ਨਾ ਖੋਟੇ ਪੈਸੇ ਵਾਂਗੂ। ਸ਼ੁਕਰ ਹੈ ਸਰਪੰਚਾ, ਤੂੰ ਵੀ ਸਹੀ ਲਈ ਤੇ ਆਇਆ ਕਦੇ, ਸ਼ਾਬਾਸ਼ ਏ। ਅੱਜ ਫਿਰ ਹੱਥੀਂ ਪੈਗ ਪਾ ਕੇ ਪਿਆਏਂਗੀ? ਤੂੰ ਨਿੱਤ ਕੋਈ ਚੰਗਾ ਕੰਮ ਕਰਿਆ ਕਰ, ਤੈਨੂੰ ਹਰ ਰੋਜ਼ ਹੀ ਪਿਆ ਦਿਆ ਕਰੂੰਗੀ। ਆਏ ਹਾਏ, ਮਰ ਜਾਂ ਸਰਪੰਚਣੀਏ। ਸਰਪੰਚ ਨੇ ਬੈਠਕ ਵਿੱਚ ਹੀ ਸਰਪੰਚਣੀ ਤੱਕੜੀ ਵਾਂਗ ਤੋਲ ਲਈ। ਪਰ ਸਰਪੰਚ ਦੀ ਅਸਲੀ ਬੇਈਮਾਨੀ ਤੇ ਬੁਰੀ ਨੀਅਤ ਦਾ ਕਿਸੇ ਨੂੰ ਪਤਾ ਨਹੀਂ ਸੀ। ਤਕਰੀਬਨ 2 ਸਾਲਾਂ ਦੇ ਵਿੱਚ ਵਿੱਚ ਗਿਆਨੀ ਦੀਆਂ ਕਈ ਗ੍ਰਿਫਤਾਰੀਆਂ ਹੋ ਚੁੱਕੀਆਂ ਸਨ, ਪਰ ਨਿਕਲਿਆ ਉਸ ਦੇ ਵਿੱਚੋਂ ਫਿਰ ਵੀ ਕੱਖ ਨਹੀਂ ਸੀ। ਗਿਆਨੀ ਸਿੱਧਾ ਸਾਦਾ ਗੁਰੂ ਕਾ ਬੰਦਾ ਸੀ, ਨਿਕਲਣਾ ਵੀ ਉਸ ਵਿੱਚੋਂ ਕੀ ਸੀ? ਪੁਲਿਸ ਦੇ ਤਸੀਹੇ ਉਹ ਵਾਹਿਗੁਰੂ ਵਾਹਿਗੁਰੂ ਜਪ ਕੇ ਸਹਿ ਛੱਡਦਾ। ਕਸੂਰ ਉਸ ਦਾ ਸਿਰਫ ਇਤਨਾ ਸੀ ਕਿ ਉਹ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਅੰਮ੍ਰਿਤਧਾਰੀ ਬਣਾਉਂਦਾ ਸੀ। ਦੂਜਾ ਦੋਸ਼ ਉਸ ਦਾ ਇਹ ਸੀ ਕਿ ਉਹ ਗੁਰੂ ਕੀ ਨਗਰੀ ਅੰਮ੍ਰਿਤਸਰ ਜਾਂਦਾ ਸੀ, ਹੋਰ ਉਸ ਦਾ ਕੋਈ ਕਸੂਰ ਨਹੀਂ ਸੀ। ਪਿਛਲੀ ਗ੍ਰਿਫਤਾਰੀ ਤੇ ਰਿਹਾਈ ਵੇਲੇ ਥਾਣੇਦਾਰ ਜੰਗ ਸਿੰਘ ਨੇ ਗਿਆਨੀ ਪੂਰਨ ਸਿੰਘ ਨੂੰ ਕੰਨ ਕਰ ਦਿੱਤੇ ਸਨ। ਲੈ ਬਾਬਾ, ਜਦੋਂ ਹੁਣ ਫੜਿਆ ਤੂੰ ਆਪਦੇ ਵੱਲੋਂ ਕਾਇਮ ਹੋ ਕੇ ਆਈਂ, ਅਸੀਂ ਤੇਰੇ ਵਾਲਾ ਭੋਗ ਹੀ ਪਾ ਦੇਣਾ। ਸਾਨੂੰ ਨਿੱਤ ਤੇਰੇ ਮਗਰ ਗਿੱਟੇ ਕਢਵਾਉਂਦਿਆਂ ਨੂੰ ਸ਼ਰਮ ਆਉਂਦੀ ਹੈ। ਤੂੰ ਸਾਨੂੰ ਵਿਹਲੇ ਸਮਝ ਰੱਖਿਆ, ਤੂੰ ਪੱਲੇ ਸਾਡੇ ਕੁਝ ਪਾਉਂਦਾ ਨਹੀਂ, ਕੱਲੇ ਨੇ ਵੰਝ ਤੇ ਚੜ੍ਹਾ ਰੱਖਿਆ। ਥਾਣੇਦਾਰ ਸਾਹਿਬ, ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ, ਹਰ ਹਾਲਤ ਹੋ ਕੇ ਰਹਿਣਾ, ਉਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ, ਆਖ ਕੇ ਗਿਆਨੀ ਤੁਰ ਗਿਆ ਸੀ। ਇੱਕ ਦਿਨ ਗਿਆਨੀ ਗੁਰਮੁਖ ਸਿੰਘ ਦੇ ਘਰ ਬੈਠਾ ਗੱਲਾਂ ਕਰ ਰਿਹਾ ਸੀ। ਗੁਰਮੁਖ ਸਿੰਘ ਦਾ ਪੋਤਰਾ ਕੁਲਬੀਰਾ ਵਿਹੜੇ ਵਿੱਚ ਖੇਡ ਰਿਹਾ ਸੀ। ਓਏ ਆ ਵੀ ਸਿੰਘਾ, ਪਸ਼ੂਆਂ ਵੱਲੀ ਨਾ ਖੇਡ, ਤੇਰੇ ਸਿੰਗ ਮਾਰਨਗੇ, ਗਿਆਨੀ ਨੇ ਕੁਲਬੀਰੇ ਨੂੰ ਕਿਹਾ। ਕੁਲਬੀਰਾ ਹੱਸ ਕੇ ਪਸ਼ੂਆਂ ਵੱਲੋਂ ਹਟ ਨਲਕਾ ਗੇੜਨ ਜਾ ਲੱਗਿਆ। ਕਿੰਨੇ ਚਿਰ ਦਾ ਹੋ ਗਿਆ ਹੁਣ ਇਹ ਗੁਰਮੁਖ ਸਿੰਘ ਸੁਖਨਾ? ਰੱਬ ਆਸਰੇ ਤੀਜੇ ਸਾਲ 'ਚ ਹੈ। ਲੈ, ਦਿਨਾਂ ਜਾਂਦਿਆਂ ਨੂੰ ਕੀ ਲੱਗਦਾ, ਕੱਲ੍ਹ ਦੀ ਗੱਲ ਹੈ ਜਦੋਂ ਹੋਇਆ। ਪੰਜਾਬ ਦੇ ਪੁੱਤਰਾਂ ਨੂੰ ਜਵਾਨ ਹੁੰਦਿਆਂ ਕਿਤੇ ਦੇਰ ਲੱਗਦੀ ਹੈ। ਗੁਰਮੁਖ ਸਿੰਘ ਪੋਤਰੇ ਦੇ ਚਾਅ ਵਿੱਚ ਲਾਟ ਵਾਂਗ ਉੱਚਾ ਉੱਠਿਆ। ਪੰਜਾਬ ਦੇ ਪੁੱਤਰਾਂ ਦੀ ਤਾਂ ਗੱਲ ਠੀਕ ਹੈ, ਪਰ ਪੰਜਾਬ ਦੇ ਆਉਣ ਵਾਲੇ ਆਸਾਰ ਮੈਨੂੰ ਬੁਰੇ ਹੀ ਦਿਸਦੇ ਆ। ਗਿਆਨੀ ਜੀ, ਲੋਕਾਂ ਨਾਲ ਹੀ ਆਪਾਂ ਕੀ ਕਰ ਸਕਦੇ ਹਾਂ? ਉਹ ਆਪਣੇ ਆਪ ਨੂੰ ਡੁੱਬਦੇ ਜਹਾਜ਼ ਦੇ ਰਹਿਮ ਤੇ ਛੱਡ ਕੇ ਬੈਠੇ ਰਹਿਣਾ ਮੈਨੂੰ ਇੱਕ ਹੋਰ ਬੇਵਕੂਫੀ ਲੱਗਦੀ ਹੈ। ਜਿਉਂਦਾ ਬੰਦਾ 100 ਹੱਥ ਪੈਰ ਮਾਰਦਾ। ਇਹ ਤਾਂ ਹੈ, ਪਰ ਕੋਈ ਹੱਲ ਵੀ ਨਜ਼ਰ ਨਹੀਂ ਨਾ ਆਉਂਦਾ, ਨਾ ਹੀ ਆਪਣੀ ਗੌਰਮੈਂਟ ਇਮਾਨਦਾਰ ਹੈ।
ਅਸਲ ਵਿੱਚ ਪੰਜਾਬ ਦੇ ਹਾਲਾਤ ਦਿਨ ਬ ਦਿਨ ਬੁਰੀ ਤਰ੍ਹਾਂ ਵਿਗੜਦੇ ਜਾ ਰਹੇ ਸਨ। ਹਰ ਰੋਜ਼ ਲੁੱਟਾਂ ਖੋਹਾਂ, ਕਤਲਾਂ ਤੇ ਡਕੈਤੀ ਦੀਆਂ ਵਾਰਦਾਤਾਂ ਹੁੰਦੀਆਂ ਸਨ। ਪੁਲਿਸ ਵਾਲਿਆਂ ਦੇ ਕਤਲਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਹਿੰਦੂ ਸਿੱਖਾਂ ਵਿੱਚ ਪਾੜਾ ਵੱਧਦਾ ਹੀ ਜਾ ਰਿਹਾ ਸੀ, ਜਿਸ ਨੂੰ ਫਿਰਕੂ ਰੰਗ ਦੇ ਕੇ ਹੋਰ ਚੌੜਾ ਕੀਤਾ ਜਾ ਰਿਹਾ ਸੀ। ਹਿੰਦੂ ਸਿੱਖ ਮੀਡੀਆ ਦਾ ਆਪਣਾ ਆਪਣਾ ਵੱਖਰਾ ਵੱਖਰਾ ਸਟੈਂਡ ਸੀ, ਵੱਖਰਾ ਵੱਖਰਾ ਸਟੰਟ ਸੀ। ਸੈਂਟਰ ਗੌਰਮੈਂਟ ਵੱਲੋਂ ਦੋਸ਼ ਲਾਏ ਜਾ ਰਹੇ ਸਨ ਕਿ ਦਰਬਾਰ ਸਾਹਿਬ ਕੰਪਲੈਕਸ ਵਿਖੇ ਕਾਰ ਸੇਵਾ ਦੇ ਟਰੱਕਾਂ ਰਾਹੀਂ ਭਾਰੀ ਮਾਤਰਾ ਵਿੱਚ ਅਸਲਾ ਜਮ੍ਹਾਂ ਕੀਤਾ ਜਾ ਰਿਹਾ। ਇਸ ਅਸਲੇ ਨੂੰ ਅੰਦਰੋਂ ਜਾਣੋਂ ਕਿਉਂ ਨਹੀਂ ਰੋਕਿਆ ਜਾ ਰਿਹਾ ਸੀ? ਇੱਕ ਰਹੱਸ, ਇੱਕ ਭੇਦ ਬਣਿਆ ਹੋਇਆ ਸੀ। ਮੀਡੀਆ ਅਨੁਸਾਰ ਦਰਬਾਰ ਸਾਹਿਬ ਵਿਖੇ ਬਹੁਤ ਸਾਰੇ ਕੱਟੜ ਅੱਤਵਾਦੀਆਂ ਨੇ ਪੱਕੇ ਟਿਕਾਣੇ ਮੱਲ ਲਏ ਸਨ ਅਤੇ ਦਰਬਾਰ ਸਾਹਿਬ ਕੰਪਲੈਕਸ ਵਿਖੇ ਅੱਤਵਾਦੀਆਂ ਵੱਲੋਂ ਮੋਰਚਾਬੰਦੀ ਕੀਤੀ ਜਾ ਰਹੀ ਸੀ। ਵੱਖੋ ਵੱਖ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਸਨ ਕਿ ਦਰਬਾਰ ਸਾਹਿਬ ਦੇ ਅੰਦਰ ਹਰ ਤਰ੍ਹਾਂ ਦਾ ਖਤਰਨਾਕ ਹਥਿਆਰ ਮੌਜੂਦ ਸੀ। ਅੱਤਵਾਦੀਆਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣ ਲਈ ਫੌਜੀ ਹਮਲੇ ਦੀਆਂ ਵੀ ਖਬਰਾਂ ਸੁਣਨ ਨੂੰ ਮਿਲਦੀਆਂ ਸਨ। ਇਹ ਫੌਜੀ ਹਮਲਾ ਦਰਬਾਰ ਸਾਹਿਬ ਤੇ ਕਦੋਂ ਹੋਵੇਗਾ, ਇਸ ਬਾਰੇ ਉਂਗਲ ਰੱਖ ਕੇ ਠੋਸ ਕਹਿਣਾ ਮੁਸ਼ਕਲ ਸੀ। ਲੋਕ ਸਿਰਫ ਕਿਆਫੇ ਲਾ ਰਹੇ ਸਨ। ਅਣਕਿਆਸੀਆਂ ਗੱਲਾਂ ਸੁਣ ਸੁਣ ਕੇ ਲੋਕਾਂ ਨੂੰ ਹੌਲ ਪੈਂਦੇ ਸਨ। ਗੁਰਮੁਖ ਸਿੰਘ ਤੇ ਗਿਆਨੀ ਅਜੇ ਗੱਲਾਂ ਹੀ ਕਰ ਰਹੇ ਸਨ ਕਿ ਕਿਧਰੋਂ ਕੁਲਜੀਤ ਘਬਰਾਇਆ ਬਾਹਰੋਂ ਆਇਆ। ਉਸ ਦਾ ਸਾਹ ਨਾਲ ਸਾਹ ਨਹੀਂ ਰਲਦਾ ਸੀ। ਕੀ ਗੱਲ ਹੈ ਕੁਲਜੀਤ ਸਿਆਂ, ਬੜਾ ਘਬਰਾਇਆ ਫਿਰਦਾ? ਗਿਆਨੀ ਨੇ ਪੁੱਛਿਆ। ਗਿਆਨੀ ਜੀ, ਲੁਕਣ ਦਾ ਕੋਈ ਜੁਗਾੜ ਕਰੋ, ਪੁਲਿਸ ਨੇ ਤੁਹਾਨੂੰ ਫੜਨ ਲਈ ਫਿਰ ਛਾਪਾ ਮਾਰਿਆ। ਸਿੰਘਾ, ਨਿੱਤ ਨਿੱਤ ਕਿੱਥੇ ਲੁਕਦੇ ਫਿਰਾਂਗੇ, ਅੱਜ ਇਹਨਾਂ ਨੂੰ ਕੱਟਾ ਕੱਟੀ ਕੱਢ ਹੀ ਲੈਣ ਦੇ। ਗਿਆਨੀ ਉੱਠ ਕੇ ਖੜ੍ਹਾ ਹੋ ਗਿਆ। ਉਹ ਨਹੀਂ ਗਿਆਨੀ ਜੀ, ਤੁਸੀਂ ਕੁਝ ਤਾਂ ਖਿਆਲ ਕਰੋ, ਪੁਲਿਸ ਦਾ ਅੱਜ ਕੱਲ੍ਹ ਕੋਈ ਇਤਬਾਰ ਨਹੀਂ, ਖੁੱਲ੍ਹੇ ਇਹਨਾਂ ਨੂੰ ਆਰਡਰ ਮਿਲੇ ਹੋਏ ਆ, ਮਾਰੋ ਲੁੱਟੋ ਤੇ ਖਾਓ। ਤੁਸੀਂ ਮੇਰੇ ਘਰੇ ਬੈਠੋ, ਮੈਂ ਇਹ ਅਣਹੋਣੀ ਨਹੀਂ ਹੋਣ ਦੇਣੀ। ਕੀ ਕਰੀਏ ਗੁਰਮੁਖ ਸਿਆ, ਇਹ ਖਹਿੜਾ ਤਾਂ ਛੱਡਦੇ ਹੀ ਨਹੀਂ। ਗਿਆਨੀ ਘੋਰ ਨਿਰਾਸ਼ਾ ਵਿੱਚੋਂ ਬੋਲਿਆ। ਉਹ ਕੋਈ ਨਹੀਂ, ਛੱਡ ਦੇਣਗੇ, ਆਪਾਂ ਰੱਬ ਦੇ ਮਾਂ ਤਾਂ ਨਹੀਂ ਮਾਰੇ। ਕੁਲਜੀਤ। ਹਾਂ ਬਾਪੂ। ਤੂੰ ਸੰਤੂ ਨੂੰ ਬੁਲਾ ਕੇ ਲਿਆ। ਕੁਲਜੀਤ ਪੈਰ ਤੋਂ ਹੀ ਪਿਛਲਖੁਰੀ ਮੁੜ ਪਿਆ। ਸੰਤੂ ਦਾ ਘਰ ਕੋਈ ਬਹੁਤੀ ਦੂਰ ਨਹੀਂ ਸੀ। ਸੁਨੇਹੇ ਦੇ ਨਾਲ ਹੀ ਸੰਤੂ ਆ ਗਿਆ। ਸੰਤੂ, ਗਿਆਨੀ ਹੋਰਾਂ ਨੂੰ ਫੜਨ ਵਾਸਤੇ ਪੁਲਿਸ ਫੇਰ ਆਈ ਹੈ, ਤੂੰ ਇਹਨਾਂ ਨੂੰ ਆਪਦੇ ਘਰੇ ਲੁਕੋ। ਆਪਣੇ ਕੁਲਜੀਤ ਕਰਕੇ ਪੁਲਿਸ ਵਾਲੇ ਆਪਣੇ ਘਰੇ ਆ ਵੜਦੇ ਆ, ਤੇਰੇ ਤੇ ਕੋਈ ਸ਼ੱਕ ਸੁਭਾ ਨਹੀਂ। ਮਖ ਕਾਹਨੂੰ, ਤੁਸੀਂ ਮੇਰੇ ਕਰਕੇ ਇੰਨੇ ਜਾਣੇ ਕਾਹਨੂੰ ਘੁਲਾੜੇ 'ਚ ਬਾਂਹ ਦਿੰਦੇ ਆ, ਮੇਰੀ ਗੱਲ ਤਾਂ ਮੰਨੋ। ਗਿਆਨੀ ਨੇ ਦੁਹਾਈ ਦਿੱਤੀ। ਤੁਹਾਡੀ ਗੱਲ ਮੰਨੀ ਪਈ ਐ, ਸੰਤੂ ਬੋਲਿਆ। ਹਾਂ ਦੱਸ। ਤੁਸੀਂ ਪਿੱਛੋਂ ਦੀ ਤੇਲੀਆਂ ਵਾਲੀ ਵੀਹੀ ਪੈ ਕੇ ਪੱਤੇ ਤੋੜ ਜਾਓ। ਚਲੋ ਗਿਆਨੀ ਜੀ। ਮਖ ਕਾਹਨੂੰ, ਤੁਸੀਂ ਮੇਰੇ ਕਰਕੇ ਇੰਨੇ ਜਣੇ ਕਾਹਨੂੰ ਘੁਲਾੜੇ 'ਚ ਬਾਂਹ ਦਿੰਦੇ ਆ, ਮੇਰੀ ਗੱਲ ਤਾਂ ਮੰਨੋ। ਗਿਆਨੀ ਨੇ ਦੁਹਾਈ ਪਾਈ। ਤੁਹਾਡੀ ਗੱਲ ਮੰਨੀ ਪਈ ਐ ਸੰਤੂ। ਹਾਂ ਦੱਸ। ਤੁਸੀਂ ਪਿੱਛੋਂ ਦੀ ਤੇਲੀਆਂ ਵਾਲੀ ਵੀਹੀ ਪੈ ਕੇ ਪੱਤੇ ਤੋੜ ਜਾਓ। ਚਲੋ ਗਿਆਨੀ ਜੀ। ਸੰਤੂ ਨਾ ਨਾ ਕਰਦੇ ਗਿਆਨੀ ਨੂੰ ਇੱਕ ਤਰ੍ਹਾਂ ਬੱਚੇ ਵਾਂਗ ਉਂਗਲ ਜਿਹੀ ਲਾ ਕੇ ਲੈ ਗਿਆ। ਤੇਲੀਆਂ ਵਾਲੀ ਭੀੜੀ ਜਿਹੀ ਗਲੀ ਦਾ ਕੂਹਣੀ ਮੋੜ ਮੁੜ ਕੇ ਸੰਤੂ ਦਾ ਘਰ ਸੀ। ਆਖਰ ਤੇ ਜਾ ਕੇ ਵੀਹੀ ਬੰਦ ਹੋ ਜਾਂਦੀ ਸੀ, ਜਿਸ ਕਰਕੇ ਇਹ ਵੀਹੀ ਬਹੁਤੀ ਵਗਦੀ ਨਹੀਂ ਸੀ, ਸਿਰਫ ਘਰਾਂ ਵਾਲਿਆਂ ਦਾ ਹੀ ਲਾਂਘਾ ਸੀ। ਸੰਤੂ ਨੇ ਗਿਆਨੀ ਨੂੰ ਕਪਾਹ ਦੀਆਂ ਪੰਡਾਂ ਪਿੱਛੇ ਇੱਕ ਮੰਜੀ ਡਾਹ ਦਿੱਤੀ। ਸੰਤੂ ਨੇ ਆਪਣੀ ਘਰਵਾਲੀ ਮੇਲੋ ਤੇ ਕੁੜੀ ਜੋਗਿੰਦਰ ਨੂੰ ਸਾਰੀ ਅਸਲੀਅਤ ਤੋਂ ਜਾਣੂ ਕਰਵਾ ਦਿੱਤਾ। ਪੁਲਿਸ ਦਾ ਨਾਂ ਸੁਣ ਕੇ ਮੇਲੋ ਨੇ ਢਿੱਡ ਵਿੱਚ ਮੁੱਕੀਆਂ ਦੇ ਲਈਆਂ।
ਜੋਗਿੰਦਰ ਦੇ ਤੌਰ ਭੌਰ ਹੀ ਉੱਡ ਗਏ। ਪੁਲਿਸ ਨਾਲ ਉਹਨਾਂ ਦਾ ਬੜਾ ਕੌੜਾ ਤਜਰਬਾ ਸੀ। ਹਰਪਾਲ ਦੇ ਬਿਰਹੋ ਦਾ ਸੱਲ ਪਾਲੋ ਦੇ ਅਜੇ ਸੱਬਲ ਵੱਜੀ ਵਾਂਗ ਰੜਕਦਾ ਸੀ। ਪੁਲਿਸ ਸਾਰੀ ਦਿਹਾੜੀ ਪਿੰਡ ਵਿੱਚ ਹਲਕਿਆਂ ਵਾਂਗ ਹੇਲੀਆਂ ਦਿੰਦੀ ਫਿਰਦੀ ਰਹੀ। ਬੇਦੋਸ਼ੇ ਲੋਕਾਂ ਦੇ ਬਿਨਾਂ ਗੱਲੋਂ ਡੰਡੇ ਮਾਰੇ, ਖੁਰਗੋ ਪੱਟੀ, ਪਰ ਫਿਰ ਵੀ ਗਿਆਨੀ ਕਿਤੋਂ ਪ੍ਰਗਟ ਨਹੀਂ ਹੋਇਆ ਸੀ। ਗਿਆਨੀ ਚੁੱਪਚਾਪ ਸੰਤੂ ਦੇ ਪਿਛਲੇ ਅੰਦਰ ਮੰਜੀ ਤੇ ਪਿਆ ਰਿਹਾ ਸੀ। ਪੁਲਿਸ ਖਾਲੀ ਹੱਥ ਮੁੜ ਗਈ ਸੀ। ਥਾਣੇਦਾਰ ਜੰਗ ਸਿੰਘ ਹੱਥਾਂ ਤੇ ਦੰਦੀਆਂ ਵੱਢ ਰਿਹਾ ਸੀ, ਕਿਉਂਕਿ ਸਾਰਾ ਪਿੰਡ ਇੱਕ ਮੋਰੀ ਲੰਘ ਗਿਆ ਸੀ। ਉਹ ਤੁਸੀਂ ਤਾਂ ਦੂਰੋਂ ਹੀ ਕਿਤੇ ਖੁਰਗੋ ਪੱਟਦੇ ਰਹੇ, ਗਿਆਨੀ ਤਾਂ ਸੰਤੂ ਨੇ ਆਪਦੇ ਅੰਦਰ ਲੁਕੋਇਆ ਹੋਇਆ ਸੀ। ਥਾਣੇਦਾਰ ਕੋਲ ਬੈਠਾ ਸਰਪੰਚ ਜੱਗਰ ਸਿੰਘ ਸੁਣਾਈ ਕਰ ਰਿਹਾ ਸੀ। ਸਰਪੰਚਾ, ਮੌਕੇ ਦਾ ਤਾਂ ਤੂੰ ਦੱਸਿਆ ਨਹੀਂ, ਹੁਣ ਆ ਕੇ ਕਹਾਣੀ ਸੁਣਾਉਣ ਲੱਗ ਪਿਆ। ਥਾਣੇਦਾਰ ਨੇ ਅਗਲਾ ਪਿਛਲਾ ਸਾਰਾ ਗੁੱਸਾ ਬਾਹਰ ਕੱਢਿਆ। ਉਹ ਮੈਨੂੰ ਵੀ ਤੁਹਾਤੋਂ ਬਾਅਦ ਹੀ ਪਤਾ ਲੱਗਿਆ, ਮੈਂ ਕਿਤੇ ਤੁਹਾਡੇ ਕੋਲੋਂ ਲੁਕੋ ਰੱਖਣਾ ਸੀ। ਸਰਪੰਚ ਛਿੱਥਾ ਜਿਹਾ ਪੈ ਗਿਆ। ਅੰਦਰ ਉਸਨੇ ਥਾਣੇਦਾਰ ਦੀ ਬੇਇਤਬਾਰੀ ਨੂੰ ਗੰਦੀ ਗਾਲ ਕੱਢੀ। ਮੇਰਾ ਸਹੁਰਾ ਬਿਨਾਂ ਗੱਲੋਂ ਹੀ ਆਟੇ ਦਾ ਸ਼ੀਂਹ ਬਣਿਆ ਬੈਠਾ ਹੈ। ਇਹਨਾਂ ਵੀ ਭੈਣ ਚੋਦਾਂ ਦਾ ਕੋਈ ਇਤਬਾਰ ਨਹੀਂ, ਸਾਲਾ ਬਿਨਾਂ ਕਸੂਰ ਤੋਂ ਹੀ ਦੂਸ਼ਣ ਲਾਈ ਜਾਂਦਾ। ਵਲ ਫੇਰ ਵਾਲੇ ਬੰਦੇ ਨੂੰ ਤਾਂ ਪੈਂਦੇ ਦੇਖੇ ਆ, ਇਹ ਮੇਰਾ ਸਾਲਾ ਬੁੱਗ ਸਿੱਧੇ ਪਏ ਨੂੰ ਹੀ ਝੜਾਕੀ ਜਾਂਦਾ। ਇਹ ਸੰਤੂ ਵੀ ਬਾਹਲੇ ਚਿਰ ਦਾ ਖਹਿੰਦਾ ਤੁਰਿਆ ਆਉਂਦਾ, ਜਿੰਨਾ ਚਿਰ ਤੁਹਾਡੇ ਪਿੰਡ ਨੂੰ ਕੋਈ ਸਬਕ ਨਹੀਂ ਨਾ ਸਿਖਾਉਂਦੇ, ਕਹਾਣੀ ਫਿੱਟ ਨਹੀਂ ਆਉਣੀ। ਸਰਪੰਚ ਚੁੱਪ ਸੀ, ਉਹ ਆਪਣੀ ਹੇਠੀ ਮਹਿਸੂਸ ਕਰ ਰਿਹਾ ਸੀ। ਸਰਪੰਚਾ, ਤੂੰ ਇਉਂ ਕਰ, ਉਸਨੇ ਸਵਾਲੀਆ ਨਜ਼ਰਾਂ ਉੱਪਰ ਉਠਾਈਆਂ, ਤੂੰ ਕੱਲ੍ਹ ਨੂੰ ਪਿੰਡ ਨਾ ਰਹੀਂ, ਕਿਤੇ ਕਿਨਾਰਾ ਕਰ ਜਾਈਂ। ਅਸੀਂ ਕੱਲ੍ਹ ਨੂੰ ਤੇਰੇ ਪਿੰਡ ਨੂੰ ਦਿਖਾਉਣੇ ਆ ਬਈ ਕਿੰਨੇ ਵੀ 100 ਹੁੰਦਾ। ਕੀ ਕਰੋਗੇ ਇਹ ਤਾਂ ਪਿੱਛੋਂ ਹੀ ਪਤਾ ਲੱਗੂ, ਪਰ ਇੱਕ ਗੱਲ ਹੈ, ਜੇ ਮੁੜ ਕੇ ਤੇਰੇ ਪਿੰਡ ਦਾ ਕੋਈ ਅੱਖ 'ਚ ਪਾਇਆ ਰੜ ਗਿਆ ਨਾ ਤਾਂ ਮੈਨੂੰ ਜੰਗ ਸਿੰਘ ਨਾ ਜਾਣੀਂ, ਕਿਸੇ ਚੂੜੇ ਦੀ ਸੱਟ ਜਾਣੀਂ। ਮੈਂ ਕਿੱਥੇ ਜਾਵਾਂ? ਸਰਪੰਚ ਨੂੰ ਕੋਈ ਕਿਨਾਰਾ ਨਹੀਂ ਦਿਸ ਰਿਹਾ ਸੀ। ਉਹ ਕਿਤੇ ਸਹੁਰੀਂ ਸੂਰੀ ਜਾ ਵੱਜ, ਫਿਰ ਅੱਜ ਹੀ ਚਲਿਆ ਜਾਂਦਾ, ਕੱਲ੍ਹ ਨੂੰ ਲੋਕਾਂ ਨੂੰ ਸ਼ੱਕ ਪੈ ਜੂ। ਪਿੰਡ ਕਿਸੇ ਦੇ ਹੱਥ ਸੁਨੇਹਾ ਭੇਜ ਦੇ, ਬਸ ਕੱਲ੍ਹ ਨੂੰ ਪਿੰਡ ਨਾ ਮੁੜੀਂ। ਤੜਕਿਓਂ ਸਾਝਰੇ ਪੁਲਿਸ ਨੇ ਸੰਤੂ ਦਾ ਘਰ ਘੇਰ ਲਿਆ। ਸੰਤੂ ਨੂੰ ਮੁਸ਼ਕਾਂ ਬੰਨ੍ਹ ਕੇ ਟਰੱਕ ਵਿੱਚ ਸੁੱਟ ਲਿਆ। ਟਰੱਕ ਤੋਰ ਦਿੱਤਾ ਗਿਆ, ਪਰ ਥਾਣੇਦਾਰ ਨੂੰ ਅਜੇ ਵੀ ਸਬਰ ਨਹੀਂ ਆਇਆ ਸੀ। ਉਸਨੇ ਇੱਕ ਹੋਰ ਹਿਰਦੇ ਵਿੱਚ ਕਹਿਰ ਵਰਤਾਇਆ। ਸੰਤੂ ਦੀ ਭਰ ਜਵਾਨ ਕੁੜੀ ਜੋਗਿੰਦਰ ਨੂੰ ਕੱਪੜੇ ਪਾੜ ਕੇ ਅਲਫ ਨੰਗੀ ਕਰ ਲਿਆ। ਖੁਦ ਥਾਣੇਦਾਰ ਨੇ ਉਸ ਦੀਆਂ ਜਵਾਨ ਨਗਨ ਛਾਤੀਆਂ ਫੜ ਕੇ ਸਾਰੇ ਪਿੰਡ ਵਿੱਚ ਫੇਰਿਆ। ਜਵਾਨ ਕੁੜੀ ਤਬਾਹ ਹੋ ਗਈ ਸੀ। ਸਾਰਾ ਪਿੰਡ ਤਰਾਸ ਤਰਾਸ ਕਰ ਉੱਠਿਆ। ਇਹ ਇਕੱਲੇ ਸੰਤੂ ਦੀ ਨਹੀਂ, ਸਾਰੇ ਪਿੰਡ ਦੀ ਪੱਗ ਨੂੰ ਹੱਥ ਪੈ ਗਿਆ ਸੀ। ਲੋਕ ਸ਼ਰਮ ਦੇ ਮਾਰੇ ਅੰਦਰ ਵੜ ਕੇ ਰੋਂਦੇ ਸਨ। ਲੋਕਾਂ ਦੀ ਇੱਕ ਤਰ੍ਹਾਂ ਨਾਲ ਕੰਡੀ ਲਹਿ ਗਈ ਸੀ। ਜਿਉਣਾ ਧਿਰਗ ਹੋ ਗਿਆ ਸੀ। ਸਾਰੇ ਪਿੰਡ ਦੀ ਪੱਤ ਕੱਖਾਂ ਵਿੱਚ ਰੁਲ ਗਈ ਸੀ। ਸਾਰੇ ਪਿੰਡ ਦੇ ਚੁੱਲ੍ਹੇ ਤਪਣੇ ਬੰਦ ਹੋ ਗਏ ਸਨ। ਪਿੰਡ ਵਿੱਚ ਜਿਵੇਂ ਕੋਈ ਦਿਓ ਫਿਰ ਗਿਆ ਸੀ। ਭਰੀਆਂ ਭਰੀਆਂ ਗਲੀਆਂ ਰੋਹੀ ਬਣ ਗਈਆਂ ਸਨ। ਪਿੰਡ ਵਿੱਚ ਜਿਵੇਂ ਹਾੜ੍ਹ ਬੋਲਣ ਲੱਗ ਪਿਆ ਸੀ। ਪਿੰਡ ਦੀ ਜਿਵੇਂ ਰੂਹ ਹੀ ਉੱਡ ਗਈ ਸੀ। ਬੁੱਢੇ ਠੇਰੇ ਇੱਕ ਦੂਜੇ ਦੇ ਗਲ ਲੱਗ ਰੋਂਦੇ ਸਨ। ਗਿਆਨੀ ਪਿੰਡ ਨਹੀਂ ਸੀ, ਸਰਪੰਚ ਪਿੰਡ ਨਹੀਂ ਸੀ। ਜੋਗਿੰਦਰ ਦੀ ਮਾਂ ਮੇਲੋ ਨੂੰ ਦੌਰੇ ਪਈ ਜਾ ਰਹੇ ਸਨ। ਮੇਲੋ ਦੀ ਬਿਰਧ ਮਾਂ ਬਚਿੰਤ ਕੌਰ ਧੀ ਅਤੇ ਦੋਹਤੀ ਕੋਲ ਨਿਰਬਲ ਹੋਈ ਬੈਠੀ ਸੀ। ਉਸ ਦੀਆਂ ਜੋਤਹੀਣ ਅੱਖਾਂ ਟੱਪ ਵਾਂਗ ਚੋਈ ਜਾ ਰਹੀਆਂ ਸਨ। ਉਹ ਢਿੱਡ ਦੇ ਦਰਦ ਨੂੰ ਫਿੜ ਕੇ ਸਰੀਰ ਵਿੱਚ ਹੀ ਸਮੋਈ ਬੈਠੀ ਸੀ। ਸੰਤੂ ਥਾਣੇ ਸੀ। ਲੋਕ ਖੁਦ ਦੁਖੀ ਉਹਨਾਂ ਨੂੰ ਫੋਕਾ ਧਰਵਾਸ ਲਈ ਜਾ ਰਹੇ ਸਨ। "ਨੀ ਕੋਈ ਸੰਤੂ ਮਗਰ ਗਿਆ ਹੈ?" ਅਚਾਨਕ ਜੰਗੀਰੋ ਬੁੜ੍ਹੀ ਨੇ ਪੁੱਛਿਆ। "ਮਰ ਜਾਣ ਦੇ ਅੰਮਾ ਜੀ ਉਹਨੂੰ ਉੱਥੇ ਹੀ।"
ਆਹ ਸੁਣ ਕੇ ਕਿਹੜਾ ਉਹ ਜਿਉਂਦਾ ਰਹੂ? ਮਰ ਜਾਣ ਦੇ ਜਿੱਥੇ ਹੈਗਾ ਚੰਦਰਾ। ਮੇਲੋ ਨੇ ਬਲਦਾ ਭਾਂਬੜ ਬੇਕਸੂਰ ਸੰਤੂ ਤੇ ਸੁੱਟਿਆ। ਅਸੀਂ ਵੀ ਕਿਹੜਾ ਮੂੰਹ ਦਿਖਾਵਾਂਗੀਆਂ ਡੁੱਬ ਜਾਣੇ ਨੂੰ, ਉਹ ਹੋਈ ਜਿਹੜੀ ਕਦੇ ਨਾ ਹੋਵੇ। ਬਚਿੰਤ ਕੌਰ ਨੇ ਧੁਖਦੇ ਮਨ ਦਾ ਗੁਬਾਰ ਕੱਢਿਆ। ਇੱਕ ਮਨੁੱਖ ਇਤਨਾ ਬੇਰਹਿਮ, ਨਿਰਦਈ ਅਤੇ ਭਿਆਨਕ ਹੋ ਸਕਦਾ, ਉਸਨੇ ਕਦੇ ਸੁਪਨੇ ਵਿੱਚ ਵੀ ਚਿਤਵਿਆ ਨਹੀਂ ਸੀ। ਫੇਰ ਵੀ ਪੁੱਤ ਮਗਰ ਜਾਣ ਦਾ ਫਰਜ਼ ਤਾਂ ਬਣਦਾ ਹੀ ਹੈ। ਨਿੱਜ ਨੂੰ ਜਾਣੇ ਹੋਰ ਨਾ ਜਾ ਜਾਂਦੀ ਕਰ ਦੇਣ, ਇਹਨਾਂ ਦਾ ਕੀ ਇਤਬਾਰ। ਅੰਮਾ ਜੀ, ਹੁਣ ਕਿਹੜਾ ਅਸੀਂ ਵਸਦਿਆਂ ਚ ਤਾਂ ਰਹਿਣ ਜੋਗੇ ਛੱਡੇ ਨਹੀਂ ਪੁੱਤ ਪਿੱਟੇ ਨੇ। ਹੁਣ ਜਿਹੜਾ ਕੁਝ ਹੋਣਾ ਜਲਦੀ ਹੋ ਜਾਣ ਦਿਓ। ਮੇਲੋ ਬੋਲੀ। ਸਾਰਾ ਪਿੰਡ ਚੁੱਪ ਕਰ ਗਿਆ। ਉਹ ਉਚੜੀ ਆਤਮਾ ਦਾ ਦਰਦ ਬੜੀ ਚੰਗੀ ਤਰ੍ਹਾਂ ਹੀ ਤਾਂ ਸਮਝਦੇ ਸਨ। ਅਗਲੇ ਦਿਨ ਸਰਪੰਚ ਬੌੜ ਪਿਆ। ਸਾਰੇ ਪਿੰਡ ਨੇ ਉਸ ਕੋਲ ਜਾ ਫਰਿਆਦ ਕੀਤੀ। ਉਹ ਜੇ ਉਹ ਗਿਆਨੀ ਨੂੰ ਭਾਲਦੇ ਸੀ, ਗਿਆਨੀ ਨੂੰ ਮੱਥੇ ਮਾਰਦੇ, ਐਡਾ ਕਾਂਡ ਜ਼ਰੂਰ ਕਰਵਾਉਣਾ ਸੀ। ਉਲਟਾ ਸਰਪੰਚ ਸਾਰੇ ਪਿੰਡ ਦੀ ਦਾੜ੍ਹੀ ਨੂੰ ਪੈ ਨਿਕਲਿਆ। ਸਰਪੰਚਾ, ਖੇਖਣ ਨਾ ਕਰ, ਜਦੋਂ ਗਿਆਨੀ ਇੱਥੇ ਹੈ ਹੀ ਨਹੀਂ ਸੀ, ਉਹਨੂੰ ਕਿਹੜੀ ਰੂਹੀ ਚੋਂ ਲੱਭ ਕੇ ਲਿਆਉਂਦੇ? ਗੁਰਮੁਖ ਸਿੰਘ ਗੁੱਸੇ ਵਿੱਚ ਦਦਨ ਹੋ ਗਿਆ ਸੀ। ਜੇ ਗਿਆਨੀ ਦੇ ਕੇ ਖਹਿੜਾ ਛੁੱਟਦਾ ਤਾਂ ਆਪਾਂ ਫੇਰ ਵੀ ਨਫੇ 'ਚ ਹਾਂ। ਵਾਧੂ ਪਿੰਡ ਦੀ ਦੁਰਗਤੀ ਨਾ ਕਰਾਓ, ਠਰਮੇ ਨਾ ਸੋਚੋ, ਉੱਤੋਂ ਸਮਾਂ ਦੇਖੋ ਕਿਹੜਾ ਆਇਆ। ਸਰਪੰਚ ਕਸੂਤਾ ਫਸਿਆ ਹੋਣ ਦੇ ਤੌਰ ਤੇ ਵੀ ਸੰਭਲ ਕੇ ਗੱਲ ਕਰ ਰਿਹਾ ਸੀ। ਸਾਰੇ ਚੁੱਪ ਕਰ ਗਏ। ਕੀ ਚੰਗਾ ਸੀ, ਕੀ ਮਾੜਾ ਸੀ, ਕਿਸੇ ਨੂੰ ਕੁਝ ਸੋਝੀ ਨਹੀਂ ਰਿਹਾ ਸੀ। ਜਦੋਂ ਗਿਆਨੀ ਨੂੰ ਉੜਦੀ ਉੜਦੀ ਜਿਹੀ ਖਬਰ ਮਿਲੀ ਤਾਂ ਉਹ ਹਨੇਰੇ ਵਾਂਗ ਪਿੰਡ ਪੁੱਜਿਆ। ਉਹ ਮੈਂ ਤਾਂ ਪਹਿਲਾਂ ਹੀ ਪਿੱਟਿਆ ਸੀ ਵੀ ਮੇਰੇ ਇਕੱਲੇ ਦੀ ਖਾਤਰ ਸਾਰਾ ਪਿੰਡ ਕੁਹਾੜੇ 'ਚ ਬਾਹ ਨਾ ਦਿਓ। ਗਿਆਨੀ ਨੇ ਦੁਹਾਈ ਦਿੱਤੀ। ਅਣਹੋਣੀ ਖਬਰ ਨੇ ਉਸ ਦੀ ਰੂਹ ਝੰਬ ਦਿੱਤੀ ਸੀ। ਉਸ ਦਾ ਹਿਰਦਾ ਕੰਬੀ ਜਾ ਰਿਹਾ ਸੀ ਤੇ ਅੰਦਰਲੀ ਆਤਮਾ ਲਹੂ ਲੁਹਾਨ ਸੀ। ਜਾ ਸਰਪੰਚਾ, ਪੁਲਿਸ ਨੂੰ ਆਖ ਦੇ ਮੈਨੂੰ ਚਾਹੇ ਪੇਂਜੇ ਵਿੱਚ ਦੀ ਕੱਢ ਦੇਣ, ਪਰ ਮੇਰੇ ਪਿੰਡ ਦੀ ਜੂਹ ਵੱਲ ਨਾ ਝਾਕਣ। ਮੈਂ ਕੱਲ੍ਹ ਨੂੰ ਗੁਰਦੁਆਰੇ ਅਰਦਾਸ ਕਰਕੇ ਪੇਸ਼ ਹੋ ਜਾਵਾਂਗਾ, ਜੇ ਦਿਲ ਕਰੇ ਆ ਕੇ ਲੈ ਜਾਣ। ਸਰਪੰਚ ਦੇ ਦਿਲ ਦੀ ਹੋ ਗਈ। ਉਸਨੇ ਸੀਰੀ ਥਾਣੇ ਨੂੰ ਤੋਰ ਦਿੱਤਾ। ਸਵੇਰੇ ਪਹਿਰ ਦੇ ਤੜਕੇ ਗਿਆਨੀ ਨੇ ਗੁਰਦੁਆਰੇ ਪਾਠ ਆਰੰਭ ਕਰ ਦਿੱਤਾ। ਸਾਰਾ ਪਿੰਡ ਹੁੰਮ ਹੁਮਾ ਕੇ ਪਹੁੰਚਿਆ। ਦੇਗ ਤਿਆਰ ਕੀਤੀ ਗਈ। ਪਾਠ ਦੀ ਸਮਾਪਤੀ ਬਾਅਦ ਗਿਆਨੀ ਨੇ ਬੜਾ ਹੀ ਵੈਰਾਗਮਈ ਕੀਰਤਨ ਕੀਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਨ ਬੈਠੇ ਸੁੱਤੇ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਹਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਇ ਛੁਪ ਖਲੋਏ, ਕੂੜ ਫਿਰੈ ਪਰਧਾਨ ਵੇ ਲਾਲੋ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਵੈਰਾਗ ਮੋਹ ਨਾਲ ਸੰਗਤਾਂ ਦੇ ਨੇਤਰ ਸੇਜਲ ਹੋਏ ਪਏ ਸਨ। ਗੁਰਦੁਆਰੇ ਨੂੰ ਪੁਲਿਸ ਦਾ ਘੇਰਾ ਪੈ ਗਿਆ। ਘੇਰਾ ਇਸ ਤਰ੍ਹਾਂ ਪਾਇਆ ਗਿਆ ਸੀ ਜਿਵੇਂ ਗੁਰਦੁਆਰੇ ਅੰਦਰ ਕਿਸੇ ਵਿਰੋਧੀ ਦੇਸ਼ ਦੀ ਪਲਟਨ ਬੈਠੀ ਸੀ, ਜਿਸ ਨੇ ਤੁਰੰਤ ਤੋਪਾਂ ਚਲਾ ਦੇਣੀਆਂ ਸਨ। ਕੀਰਤਨ ਉਪਰੰਤ ਗਿਆਨੀ ਨੇ ਮਾਈਕ ਫੜ ਕੇ ਬੋਲਣਾ ਸ਼ੁਰੂ ਕੀਤਾ। ਗੁਰੂ ਪਿਆਰੇ ਖਾਲਸਾ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੁਲਿਸ ਕਿਵੇਂ ਮੇਰੇ ਪਿੱਛੇ ਬਿਨਾਂ ਗੱਲੋਂ ਹੱਥ ਧੋ ਕੇ ਪਈ ਹੋਈ ਹੈ, ਕਿਵੇਂ ਮੇਰੇ ਕਰਕੇ ਸੰਤੂ ਦੀ ਧੀ ਜੋਗਿੰਦਰ ਕੌਰ ਨਾਲ ਪੁਲਿਸ ਨੇ ਇੱਕ ਧੱਕਾ ਕੀਤਾ। ਸੰਤੂ ਨੂੰ ਅੰਦਰ ਡੱਕਿਆ ਹੋਇਆ ਹੈ। ਗੁਰੂ ਪਿਆਰੇ ਖਾਲਸਾ ਜੀ, ਹੁਣ ਮੈਂ ਖੁਦ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਦਾ ਹਾਂ। ਹੁਣ ਪੁਲਿਸ ਨੇ ਆਪਣਾ ਆਖਰੀ ਕੰਮ ਕਰ ਹੀ ਲੈਣਾ ਹੈ, ਸੋ ਕਰ ਲੈਣ ਦਿਓ, ਕਿਉਂਕਿ ਜਦ ਪੁਲਿਸ ਨੇ ਸਾਰੇ ਪਿੰਡ ਦੀ ਇੱਜ਼ਤ ਨੂੰ ਹੀ ਹੱਥ ਪਾ ਲਿਆ, ਹੁਣ ਜਿਉਣਾ ਕਾਹਦੇ ਵਾਸਤੇ ਹੈ? ਜਿਉਣਾ ਧ੍ਰਿਗ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਖਾਲਸਾ ਜੀ, ਮੇਰਾ ਕੰਮ ਸੀ ਨੌਜਵਾਨਾਂ ਦੇ ਨਸ਼ੇ ਛਡਾਉਣਾ ਤੇ ਉਹਨਾਂ ਨੂੰ ਗੁਰੂ ਦੇ ਲੜ ਲਾਉਣਾ। ਬਸ ਇਹ ਕੰਮ ਪੁਲਿਸ ਨੂੰ ਚੰਗਾ ਨਹੀਂ ਲੱਗਦਾ, ਪਰ ਹੁਣ ਸਾਰੇ ਸਮੁੱਚੇ ਪਿੰਡ ਦਾ ਫਰਜ਼ ਬਣਦਾ ਹੈ ਕਿ ਇਸ ਕਾਰਜ ਨੂੰ ਨਿਰੰਤਰ ਜਾਰੀ ਰੱਖਿਆ ਜਾਵੇ। ਹਰ ਮਾਈ ਭਾਈ ਬੱਚਾ ਬੱਚੀ ਗੁਰੂ ਕਲਗੀਆਂ ਵਾਲੇ ਦੇ ਲੜ ਲੱਗੇ ਤੇ ਆਪਣਾ ਲੋਕ ਪਰਲੋਕ ਸਵਾਰੇ। ਤੁਰ ਕੀ ਬਾਣੀ ਫਰਮਾਉਂਦੀ ਹੈ, ਹਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੇ ਅੰਮ੍ਰਿਤ ਗੁਰ ਤੇ ਪਾਇਆ। ਸੋ ਪਿਆਰੇ ਖਾਲਸਾ ਜੀ, ਗੁਰੂ ਦੇ ਲੜ ਜ਼ਰੂਰ ਲੱਗਣਾ। ਮੈਂ ਜਿਉਂਦਾ ਆਵਾਂ ਚਾਹੇ ਨਾ ਆਵਾਂ, ਪਰ ਹਰ ਮਾਈ ਭਾਈ ਨੇ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਆਪਣੇ ਕਰਮ ਫਰਜ਼ ਤੋਂ ਕੁਤਾਹੀ ਨਹੀਂ ਕਰਨੀ, ਨਹੀਂ ਆਪਾਂ ਗੁਰੂ ਦੇ ਦੇਣਦਾਰ ਹੋਵਾਂਗੇ। ਜੇ ਮੈਂ ਚੜ੍ਹਾਈ ਕਰ ਜਾਵਾਂ ਤਾਂ ਸੰਤੂ ਦੀ ਲੜਕੀ ਜੋਗਿੰਦਰ ਕੌਰ ਦੀ ਜ਼ਿੰਮੇਵਾਰੀ ਸਾਰੇ ਪਿੰਡ ਉੱਪਰ ਹੈ। ਉਸ ਨੂੰ ਪੂਰਨ ਤੌਰ ਤੇ ਸਹਿਯੋਗ ਅਤੇ ਸਹਾਰਾ ਦੇਣਾ ਹੈ। ਦੇਗ ਵਰਤਨ ਉਪਰੰਤ ਮੈਂ ਗ੍ਰਿਫਤਾਰੀ ਦੇਵਾਂਗਾ। ਖਾਲਸਾ ਜੀ, ਬਿਲਕੁਲ ਸ਼ਾਂਤੀ ਰੱਖਣੀ ਹੈ, ਭੜਕਾਹਟ ਵਿੱਚ ਨਹੀਂ ਆਉਣਾ, ਇਸ ਨਾਲ ਪੁਲਿਸ ਨੂੰ ਹੋਰ ਮੌਕਾ ਮਿਲੇਗਾ। ਸੋ ਮੇਰੀ ਇਹ ਬੇਨਤੀ ਹੈ ਤੇ ਆਖਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਵਾਰਤਾਲਾਪ ਬਾਅਦ ਗਿਆਨੀ ਪੂਰਨ ਸਿੰਘ ਨੇ ਹੁਕਮਨਾਮਾ ਲਿਆ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੁਪਦੇ। ਏਕੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੇ ਪ੍ਰਭ ਕੀਨ, ਪੰਚ ਦੁਖ ਔਰ ਅਹ ਰੋਗ, ਇਹ ਤਨ ਤੇ ਸਗ ਦੂਰ ਕੀਨ। ਰਹਾਉ। ਬੰਧਨ ਤੋਰ ਛੋਰ ਬਿਖਿਆਤੇ, ਗੁਰ ਕੋ ਸ਼ਬਦ ਮੇਰੇ ਹੀ ਦੀਨ। ਰੂਪ ਅਨੁਰੂਪ ਮੋਰੋ ਕੁਛ ਨਾ ਵਿਚਾਰਿਓ, ਪ੍ਰੇਮ ਗਇਓ ਮੋ ਹਰ ਰੰਗ ਭੀਨ। ਪੇਖਿਓ ਲਾਨਨ ਪਾਟ ਬੀਚ ਖੋਏ, ਅਨੰਦ ਚਿਤਾ ਹਰਖੈ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕਰ ਤਿਸ ਹੀ ਕੋ ਦੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਨੇ ਹੁਕਮਨਾਮੇ ਦੀ ਸੰਖੇਪ ਵਿਆਖਿਆ ਕੀਤੀ। ਹੇ ਭਾਈ, ਮੇਰੇ ਪ੍ਰਭੂ ਜੀ ਨੇ ਮੇਰੇ ਉੱਤੇ ਇਹੋ ਜਿਹਾ ਉਪਕਾਰ ਕੀਤਾ ਹੈ ਕਿ ਕਾਮਦਾਇਕ ਪੰਜੇ ਵਿਕਾਰ ਅਤੇ ਹਉਮੈ ਦਾ ਰੋਗ, ਇਹ ਸਾਰੇ ਉਸਨੇ ਮੇਰੇ ਸਰੀਰ ਵਿੱਚੋਂ ਕੱਢ ਦਿੱਤੇ ਹਨ। ਫਿਰ ਗੁਰੂ ਮਹਾਰਾਜ ਵਿਸਰਾਮ ਦੇ ਕੇ ਫਰਮਾਉਂਦੇ ਹਨ, ਰਹਾਉ ਦਾ ਮਤਲਬ ਵਿਸਰਾਮ ਹੁੰਦਾ ਹੈ ਭਾਈ। ਮੇਰੇ ਪ੍ਰਭੂ ਨੇ ਮੇਰੀਆਂ ਮਾਇਆ ਦੀਆਂ ਫਾਹੀਆਂ ਤੋੜ ਕੇ ਮੈਨੂੰ ਮਾਇਆ ਦੇ ਮੋਹ ਚੋਂ ਛੁਡਾ ਕੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸਾ ਦਿੱਤਾ ਹੈ। ਮੇਰਾ ਕੋਈ ਸੋਚ, ਕੋਈ ਕੋਝ ਉਸਨੇ ਆਪਣੇ ਮਨ ਵਿੱਚ ਨਹੀਂ ਲਿਆਂਦਾ। ਮੈਨੂੰ ਉਸਨੇ ਆਪਣੇ ਪ੍ਰੇਮ ਨਾਲ ਬੰਨ੍ਹ ਦਿੱਤਾ ਹੈ। ਮੈਨੂੰ ਆਪਣੇ ਪ੍ਰੇਮ ਰੰਗ ਵਿੱਚ ਭਿਉਂ ਦਿੱਤਾ ਹੈ, ਰੰਗ ਦਿੱਤਾ ਹੈ। ਹੇ ਨਾਨਕ, ਤੂੰ ਆਖ, ਹੇ ਭਾਈ, ਹੁਣ ਜਦੋਂ ਵਿਚਕਾਰਲੇ ਪਰਦੇ ਦੂਰ ਕਰਕੇ ਮੈਂ ਉਸ ਸੋਹਣੇ ਲਾਲ ਨੂੰ ਵੇਖਿਆ ਹੈ ਤਾਂ ਮੇਰੇ ਚਿੱਤ ਵਿੱਚ ਆਨੰਦ ਪੈਦਾ ਹੋ ਗਿਆ। ਮੇਰਾ ਮਨ ਖੁਸ਼ੀ ਵਿੱਚ ਗਦਗਦ ਹੋ ਉੱਠਿਆ ਹੈ। ਹੁਣ ਮੇਰਾ ਇਹ ਸਰੀਰ ਉਸੇ ਦਾ ਘਰ ਬਣ ਗਿਆ ਹੈ, ਉਹੀ ਇਸ ਘਰ ਦਾ ਮਾਲਕ ਬਣ ਗਿਆ ਹੈ, ਉਸੇ ਦਾ ਹੀ ਮੈਂ ਸੇਵਕ ਬਣ ਗਿਆ ਹਾਂ। ਦੇਗ ਵਰਤਾਈ ਗਈ। ਗਿਆਨੀ ਨੇ ਗ੍ਰਿਫਤਾਰੀ ਦੇ ਦਿੱਤੀ। ਸਾਰਾ ਪਿੰਡ ਦਿਲੋਂ ਦੁਖੀ ਸੀ, ਸਭ ਉੱਚੀ ਖੜ੍ਹਾ ਸੀ। ਪੁਲਿਸ ਦੇ ਟਰੱਕ ਤੁਰ ਗਏ। ਥਾਣੇ ਪਹੁੰਚਣ ਸਾਰ ਹੀ ਗਿਆਨੀ ਨੂੰ ਹਵਾਲਾਤ ਦੇ ਵਿੱਚ ਦੇ ਦਿੱਤਾ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।